ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਸੀਂ ਵੀ ਬਾਹਰਲੇ ਮੁਲਕਾਂ ਦੇ ਵਿੱਚ Cafe, Restorent, hotels run ਕਰ ਰਹੇ ਹੋ ਜਾਂ ਪਲਾਨ ਕਰ ਰਹੇ ਹੋ, ਉੱਥੇ ਤੁਹਾਨੂੰ furniture ਦੀ ਲੋੜ ਤਾਂ ਪੈਣੀ ਪੈਣੀ ਹੈ। ਜੇ ਤੁਸੀਂ ਆਰਕੀਟੈਕਟ ਦੇ ਡਿਜ਼ਾਈਨਸ ਦੇ ਅਕੋਰਡਿੰਗ furniture ਨੂੰ ਡਿਜ਼ਾਈਨ ਕਰਵਾਉਂਦੇ ਹੋ ਜਾਂ ਤੁਸੀਂ ਆਪਣੀ ਕਲਰ ਥੀਮ ਜਾਂ ਆਪਣੇ ਡ੍ਰੀਮਸ ਦੇ ਅਕੋਰਡਿੰਗ ਆਪਣੇ furniture ਨੂੰ ਡਿਜ਼ਾਈਨ ਕਰਵਾਉਂਦੇ ਹੋ, ਤਾਂ ਤੁਹਾਨੂੰ ਇਹ ਤਾਂ ਪਤਾ ਹੀ ਹੈ, ਜੇ ਇੰਡੀਆ ਨਾਲ ਕੰਪੇਅਰ ਕਰੋ ਤਾਂ ਉੱਧਰਲਾ ਬਜਟ ਕਿੰਨਾ ਜ਼ਿਆਦਾ ਹੋ ਜਾਊਗਾ। ਕਿਉਂ ਨਾ ਹੁਣ ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਈਏ ਜਾਂ ਤੁਹਾਨੂੰ ਰਾਏ ਦੇ ਦਈਏ ਕਿ ਤੁਸੀਂ ਇੰਡੀਆ ਤੋਂ ਵੀ furniture ਆਰਡਰ ਕਰ ਸਕਦੇ ਹੋ, ਚਾਹੇ Cafe, Restorent, ਹੋਟਲਸ ਦਾ ਭਰ ਭਰ ਕੇ ਤੁਸੀਂ ਕੰਟੇਨਰ ਮੰਗਵਾ ਸਕਦੇ ਹੋ। ਤੁਹਾਡਾ ਪੈਸਿਆਂ ਦਾ ਵੀ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ ਤੇ ਤੁਸੀਂ ਆਪਣੇ ਅਕੋਰਡਿੰਗ ਸਾਰਾ furniture ਵੀ ਡਿਜ਼ਾਈਨ ਕਰ ਸਕਦੇ ਹੋ ਤੇ ਅਸੀਂ ਟਾਈਮ ਵੀ ਕਮਿਟਮੈਂਟ ਵੀ ਬਿਲਕੁਲ ਦਵਾਂਗੇ, ਕਿਉਂਕਿ ਕੰਮ ਕਾਰ ਦਾ ਇੱਕ ਘਰ ਦੇ ਵਿੱਚ ਟਾਈਮ ਦੀ ਕਮਿਟਮੈਂਟ ਦਾ ਇੱਧਰ ਉੱਧਰ ਹੋ ਜਾਂਦੀ ਹੈ, ਪਰ ਕੰਮਕਾਰ ਦੇ ਵਿੱਚ ਨਹੀਂ ਹੁੰਦੀ, ਅਸੀਂ ਬਖੂਬੀ ਸਮਝਦੇ ਹਾਂ। ਜਿਵੇਂ ਕਿ ਅਸੀਂ ਇੱਕ ਕੰਟੇਨਰ ਰੈਡੀ ਕੀਤਾ ਗਾ ਸਾਰਾ, ਇਹ ਜਾਣਾ ਨਿਊਜ਼ੀਲੈਂਡ ਦੇ ਸ਼ਹਿਰ ਆਕਲੈਂਡ ਦੇ ਵਿੱਚ ਜਾਣਾਗਾ। ਇਹ ਕਸਟਮਰ ਨੇ ਸਵੀਟ shop ਉੱਥੇ ਨਵੀਂ ਓਪਨ ਕੀਤੀ ਆ ਆਕਲੈਂਡ ਦੇ ਵਿੱਚ ਤੇ ਕਸਟਮਰ ਨੇ ਸਾਨੂੰ ਖਾਸ ਤੌਰ ਤੇ ਹਦਾਇਤਾਂ ਦਿੱਤੀਆਂ ਸੀ। ਇਹ ਅਸੀਂ ਸਾਰਾ furniture ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਰੈਡੀ ਕੀਤਾਗਾ। ਕਸਟਮਰ ਨੇ ਕਿਹਾ ਸੀ ਕਿ ਮੇਰਾ ਦੀਵਾਲੀ ਦਾ ਸੀਜ਼ਨ ਨਹੀਂ ਲੰਘਣਾ ਚਾਹੀਦਾ। ਉਹਨਾਂ ਨੇ ਸਾਨੂੰ ਟਾਈਮ ਪੀਰੀਅਡ ਦਿੱਤਾ ਸੀ ਕਿ ਇਹ ਟਾਈਮ ਪੀਰੀਅਡ ਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਤਿਆਰ ਕਰਨੀਆਂ ਤੇ ਅਸੀਂ ਕੀਤੀਆਂ ਵੀ ਨੇ। ਜਿਵੇਂ ਕਿ ਕਸਟਮਰ ਨੇ ਕੰਟੇਨਰ ਦੇ ਵਿੱਚ ਮੈਟਲ ਦੇ ਟੇਬਲ ਤਿਆਰ ਕਰਾਏ ਨੇ, ਜੋ ਕਿ ਕੈਫੇਜ਼ ਦੇ ਵਿੱਚ ਲੱਗੇ ਹੁੰਦੇ ਨੇ। ਸੋਫਾ ਸੈੱਟ ਤਿਆਰ ਕਰਵਾਏ ਨੇ, ਜੋ ਕਿ Cafe ਜਾਂ Restorent ਦੇ ਵਿੱਚ ਲੱਗੇ ਹੁੰਦੇ ਨੇ। ਚੇਅਰਸ ਆ ਗਈਆਂ, ਕਾਊਂਟਰ ਆ ਗਏ ਤੇ ਕਸਟਮਰ ਨੇ ਹੋਰ ਵੀ ਆਪਦਾ ਸਮਾਨ ਬਾਏ ਕੀਤਾ ਗਿਆ, ਜਿਵੇਂ ਕੈਸ਼ ਕਾਊਂਟਰ ਹੋ ਗਏ ਜਾਂ ਸਵੀਟ ਸ਼ਾਪਸ ਦੇ ਵਿੱਚ ਲੱਗੇ ਹੋਏ ਆਪਾਂ ਡਿਸਪਲੇ ਕਾਊਂਟਰ ਦੇਖਦੇ ਹਾਂ। ਇਹ ਸਾਰਾ ਸਮਾਨ ਕਸਟਮਰ ਨੇ ਇੱਕ ਚਾਲੀ ਫੁੱਟੇ ਦੇ ਵਿੱਚ ਮੰਗਵਾਇਆ ਹੈਗਾ ਤੇ ਜੋ ਥੋੜੀ ਬਹੁਤੀ ਜਗ੍ਹਾ ਬਚ ਗਈ ਸੀ, ਉਹਦੇ ਵਿੱਚ ਘਰ ਦਾ ਸਮਾਨ ਵੀ ਮੰਗਵਾਇਆ, ਜਿਵੇਂ ਕਿ ਦੋ ਸੋਫੇ ਮੰਗਾਏ ਨੇ, ਇਸ ਤਰ੍ਹਾਂ ਦੀਆਂ ਡਾਈਨਿੰਗ ਟੇਬਲ ਮੰਗਾਏ ਨੇ ਤੇ ਬੈੱਡ ਮੰਗਾਇਆ ਗਾ, ਮੈਟਰਸ ਮੰਗਾਇਆ ਗਾ। ਮਤਲਬ ਕਹਿਣ ਦਾ ਮਤਲਬ ਹੈ, ਜੇ ਤੁਸੀਂ ਵੀ Restorent furniture, Cafe furniture ਬਹੁਤ ਹੀ ਜੈਨੂਇਨ ਪ੍ਰਾਈਸਿਸ ਦੇ ਵਿੱਚ ਤੇ ਆਪਣੀ ਚੁਆਇਸ ਦੇ ਅਕੋਰਡਿੰਗ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ barnala woods ਨੂੰ ਕੰਟੈਕਟ ਕਰ ਸਕਦੇ ਹੋ। ਸਾਰੇ ਤਰ੍ਹਾਂ ਦੀ ਕਸਟਮਾਈਜੇਸ਼ਨ ਇੱਥੇ ਕੀਤੀ ਜਾਊਗੀ, ਚਾਹੇ ਕਿ ਉਹ ਵੁਡਨ ਦਾ furniture ਹੋਵੇ, ਚਾਹੇ ਕਿ ਮੈਟਲ ਦਾ furniture ਹੋਵੇ। ਅਸੀਂ ਜੋ ਵੀ ਤੁਸੀਂ ਆਰਡਰ ਦਵਾਂ, ਅਸੀਂ ਇੱਕ ਬਖੂਬੀ ਤਰੀਕੇ ਦੇ ਨਾਲ ਉਹਨੂੰ ਤਿਆਰ ਕਰਕੇ ਤੇ ਤੁਹਾਡੇ ਤੱਕ ਪਹੁੰਚਾਵਾਂਗੇ। ਸਤਿ ਸ਼੍ਰੀ ਅਕਾਲ।